ਮਹਾਨ ਮਨੁੱਖ ਹਰਭਜਨ ਸਿੰਘ ਹੁੰਦਲ ਜੀ ਦੀ ਯਾਦ ਵਿੱਚ ਜੁੜੇ ਹੋਏ ਸਤਿਕਾਰਯੋਗ ਪ੍ਰਧਾਨਗੀ ਮੰਡਲ, ਭੈਣੋ ਭਰਾਵੋ ਅਤੇ ਪਿਆਰੇ ਬੱਚਿਓ, ਨਿਮਰਤਾ ਸਹਿਤ ਸਤਿ ਸ੍ਰੀ ਅਕਾਲ। ਰਘਵੀਰ ਸਿੰਘ ਸਿਰਜਣਾ ਜੀ ਨੇ ਤੇ ਬਰਾੜ ਸਾਹਿਬ ਨੇ ਹਰਭਜਨ ਸਿੰਘ ਹੁੰਦਲ ਬਾਰੇ ਬਹੁਤ ਕੁਝ ਦੱਸਿਆ ਤੇ ਸੁਣ ਕੇ ਐਵੇਂ ਜਿਹੇ ਲੱਗਿਆ ਵੀ ਅਸੀਂ ਤਾਂ ਇੱਕ ਮਿੱਟੀ ਦੇ ਕਿਣਕੇ ਬਰਾਬਰ ਹਾਂ, ਸਾਨੂੰ ਵੀ ਕੁਝ ਕਰਨਾ ਚਾਹੀਦਾ ਹੈ। ਤੇ ਉਹਨਾਂ ਦੇ ਲਿਖੇ ਹੋਏ ਜਾਂ ਉਹਨਾਂ ਦੇ ਪਾਏ ਪੂਰਨਿਆਂ ਦੇ ਆਉਣ ਵਾਲੀ ਪੀੜ੍ਹੀ ਲਈ ਰਾਹ ਦਸੇਰਾ ਬਣਨਗੇ। ਆਉਣ ਵਾਲੀ ਪੀੜ੍ਹੀ ਵਾਸਤੇ ਤਾਂ ਬਹੁਤ ਸਮਾਂ ਹੈ, ਸਾਡੇ ਵਾਸਤੇ ਤਾਂ ਸਮਾਂ ਹੀ ਹੈ ਨਹੀਂ। ਤੇ ਫਿਰ ਮੈਂ ਅੱਜ ਹੀ ਸੋਚਿਆ ਵੀ ਮੈਨੂੰ ਵੀ ਕੁਝ ਲਿਖਣਾ ਚਾਹੀਦਾ। ਕੀ ਲਿਖਾਂ, ਇਹ ਮੈਂ ਸੋਚ ਤਾਂ ਲਿਆ, ਪਰ ਮੈਨੂੰ ਅਜੇ ਪਤਾ ਨਹੀਂ ਮੈਂ ਲਿਖੂੰਗੀ ਕੀ। ਮੈਂ ਤੁਹਾਡੇ ਨਾਲ ਸਾਂਝਾ ਕਰਦੀ ਹਾਂ ਵੀ ਕੀ ਲਿਖਾਂ। ਮੇਰਾ ਜੀ ਕਰਦਾ ਹੈ, ਮੇਰਾ ਜੀ ਕਰਦਾ ਹੈ ਕਿ ਗੀਤ ਲਿਖਾਂ ਕਣੀਆਂ ਦੀ ਕਿਣਮਿਣ ਵਰਗਾ, ਫੁੱਲਾਂ ਤੇ ਪਈ ਤਰੇਲ ਜਿਹਾ ਤੇ ਵੰਗਾਂ ਦੀ ਛਣ ਛਣ ਵਰਗਾ। ਕਿਸੇ ਸੋਗੀ ਹੋਏ ਮਾਹੌਲ ਤਾਈਂ ਕਿਤੇ ਖੁਸ਼ੀ ਵਾਲੀ ਕੋਈ ਬਾਤ ਮਿਲੇ, ਜ਼ਖਮਾਂ ਤੇ ਮਲਮ ਲੱਗ ਜਾਵੇ, ਦੁਖੀ ਦਿਲਾਂ ਨੂੰ ਕੁਝ ਤਾਂ ਰਾਹਤ ਮਿਲੇ। ਅਮਨਾਂ ਦਾ ਸੁਨੇਹਾ ਦੇਣ ਲਈ ਘੁੱਗੀ ਦੀ ਗੁੜਕਣ ਵਰਗਾ, ਫੁੱਲਾਂ ਤੇ ਪਈ ਤਰੇਲ ਜਿਹਾ ਤੇ ਵੰਗਾਂ ਦੀ ਛਣ ਛਣ ਵਰਗਾ। ਜੇ ਜੋ ਮਨ ਨੂੰ ਠੁੰਮਣਾ ਦੇ ਜਾਵੇ ਸੱਚੀ ਤੇ ਸੁੱਚੀ ਪ੍ਰੀਤ ਜਿਹਾ, ਅੰਮ੍ਰਿਤ ਵੇਲੇ ਦੇ ਬੋਲ ਜਿਹਾ, ਵੰਝਲੀ ਦੇ ਮਿੱਠੀ ਗੀਤ ਜਿਹਾ, ਖੁਸ਼ੀ ਭਰੇ ਬਹਾਰ ਦੇ ਮੌਸਮ ਵਿੱਚ ਫੁੱਲਾਂ ਦੇ ਮਹਿਕਣ ਵਰਗਾ, ਫੁੱਲਾਂ ਤੇ ਪਈ ਤਰੇਲ ਜਿਹਾ ਤੇ ਵੰਗਾਂ ਦੀ ਛਣ ਛਣ ਵਰਗਾ। ਮਾਰੂ ਥਲ ਵਿੱਚ ਪੈਂਦੀ ਭੂਰ ਜਿਹਾ ਜੋ ਦਿਲ ਨੂੰ ਠੰਡਕ ਪਾ ਜਾਵੇ, ਕੁਝ ਮਿੱਠੇ ਪਿਆਰੇ ਬੋਲਾਂ ਨਾਲ ਸਭ ਦਿਲ ਦੇ ਦਰਦ ਮਿਟਾ ਜਾਵੇ। ਤੀਰਥ ਨੂੰ ਜਾਂਦੇ ਰਾਹ ਵਰਗਾ, ਤੀਰਥ ਨੂੰ ਜਾਂਦੇ ਰਾਹ ਵਰਗਾ, ਮੰਦਿਰ ਦੀ ਟਣ ਟਣ ਵਰਗਾ, ਫੁੱਲਾਂ ਤੇ ਪਈ ਤਰੇਲ ਜਿਹਾ ਤੇ ਵੰਗਾਂ ਦੀ ਛਣ ਛਣ ਵਰਗਾ। ਦਿਲ ਦੇ ਵਿੱਚ ਜੋ ਜ਼ਖਮ ਰਿਸਣ ਉਹ ਮਲਮ ਲਾਵੇ ਸਾਰਿਆਂ ਨੂੰ, ਪਿਆਰਾਂ ਦੇ ਬੋਲਾਂ ਨਾਲ ਦੇਵੇ ਉਹ ਠੁੰਮਣਾ ਅਸਲੋਂ ਹਾਰਿਆਂ ਨੂੰ। ਨੈਣਾਂ ਵਿੱਚ ਵਸੀ ਪ੍ਰੀਤ ਜਿਹਾ ਤੇ ਚਿੜੀਆਂ ਦੀ ਚਹਿਕਣ ਵਰਗਾ, ਫੁੱਲਾਂ ਤੇ ਪਈ ਤਰੇਲ ਜਿਹਾ ਤੇ ਵੰਗਾਂ ਦੀ ਛਣ ਛਣ ਵਰਗਾ। ਹੱਸਦੀ ਕਿਸੇ ਮੁਟਿਆਰ ਜਿਹਾ, ਹੱਸਦੀ ਕਿਸੇ ਮੁਟਿਆਰ ਜਿਹਾ, ਕਿਸੇ ਗੱਭਰੂ ਸ਼ੈਲ ਸ਼ਬੀਲੇ ਜਿਹਾ, ਨੈਣਾਂ ਦੇ ਕੀਤੇ ਵਾਰ ਨਾਲ ਕਿਸੇ ਮਤਵਾਲੇ ਨੂੰ ਕੀਲੇ ਜਿਹਾ, ਭੱਤਾ ਲੈ ਜਾਂਦੀ ਹੀਰ ਜਿਹਾ ਤੇ ਖਿੜਖਿੜ ਪੈਂਦੇ ਰਾਂਝਣ ਵਰਗਾ, ਫੁੱਲਾਂ ਤੇ ਪਈ ਤਰੇਲ ਜਿਹਾ ਤੇ ਵੰਗਾਂ ਦੀ ਛਣ ਛਣ ਵਰਗਾ। ਸੱਚੀ ਤੇ ਸੁੱਚੀ ਪ੍ਰੀਤ ਜਿਹਾ ਤੇ ਦਿੱਤੀ ਪਿਆਰ ਨਿਸ਼ਾਨੀ ਜਿਹਾ, ਦਿਲ ਵਿੱਚ ਯਾਦ ਨਗੀਨੇ ਜਿਹਾ ਤੇ ਗਲ ਵਿੱਚ ਪਾਈ ਗਾਨੀ ਜਿਹਾ, ਬੁੱਲੀਆਂ ਦੀ ਮਿੱਠੀ ਮੁਸਕਾਨ ਜਿਹਾ, ਦਿਲ ਪਿਆਰੇ ਦੀ ਧੜਕਣ ਵਰਗਾ, ਫੁੱਲਾਂ ਤੇ ਪਈ ਤਰੇਲ ਜਿਹਾ ਤੇ ਵੰਗਾਂ ਦੀ ਛਣ ਛਣ ਵਰਗਾ। ਉਹ ਹੋਵੇ ਮਾਂ ਦੀ ਮਮਤਾ ਜਿਹਾ, ਉਹ ਹੋਵੇ ਮਾਂ ਦੀ ਮਮਤਾ ਜਿਹਾ, ਬਾਪੂ ਦੀ ਹੱਲਾ ਸ਼ੇਰੀ ਜਿਹਾ, ਭੈਣਾਂ ਭਰਾਵਾਂ ਦੇ ਪਿਆਰ ਜਿਹਾ, ਨਾਨੀ ਦਾਦੀ ਦੀ ਲੋਰੀ ਜਿਹਾ। ਉਸ ਦੇ ਵਿੱਚ ਸਾਰੇ ਰੰਗ ਹੋਵਣ, ਹੋਵੇ ਪਿਆਰਾਂ ਦੀ ਵਲਗਣ ਵਰਗਾ, ਫੁੱਲਾਂ ਤੇ ਪਈ ਤਰੇਲ ਜਿਹਾ ਤੇ ਵੰਗਾਂ ਦੀ ਛਣ ਛਣ ਵਰਗਾ। ਮੇਰਾ ਜੀ ਕਰਦਾ ਇੱਕ ਗੀਤ ਲਿਖਾਂ, ਮੇਰਾ ਜੀ ਕਰਦਾ ਇੱਕ ਗੀਤ ਲਿਖਾਂ, ਕਣੀਆਂ ਦੀ ਕਿਣਮਿਣ ਵਰਗਾ, ਫੁੱਲਾਂ ਤੇ ਪਈ ਤਰੇਲ ਜਿਹਾ ਤੇ ਵੰਗਾਂ ਦੀ ਛਣ ਛਣ ਵਰਗਾ, ਵੰਗਾਂ ਦੀ ਛਣ ਛਣ ਵਰਗਾ।
ਬਹੁਤ ਬਹੁਤ ਧੰਨਵਾਦ।